ਸਾਵਣ ਵਰਸੇ ਮੇਘਲਾ ਕੋਈ ਨਿੱਕੜੀ ਨਿੱਕੜੀ ਪੂਰ। ਸਾਵਣ ਵਰਸੇ ਮੇਘਲਾ ਕੋਈ ਨਿੱਕੜੀ ਨਿੱਕੜੀ ਪੂਰ। ਸਭ ਸਈਆਂ ਗਈਆਂ ਪੇਕੜੇ, ਇੱਕ ਮੈਂ ਪਰਦੇਸਣ ਦੂਰ। ਸਭ ਸਖੀਆਂ ਗਈਆਂ ਪੇਕੜੇ, ਇੱਕ ਮੈਂ ਪਰਦੇਸਣ ਦੂਰ। ਸਾਵਣ ਵਰਸੇ ਮੇਘਲਾ ਕੋਈ ਵਰਸੇ ਮੋਲੇ ਧਾਰ। ਸਾਵਣ ਵਰਸੇ ਮੇਘਲਾ ਕੋਈ ਵਰਸੇ ਮੋਲੇ ਧਾਰ। ਸੁਖੀ ਵਸੇਂਦੇ ਓ ਮਾਪਿਓ ਕੋਈ ਲਓ ਧੀਆਂ ਦੀ ਸਾਰ। ਸੁਖੀ ਵਸੇਂਦੇ ਮਾਪਿਓ ਕੋਈ ਲਓ ਧੀਆਂ ਦੀ ਸਾਰ। ਸਾਵਣ ਬਰਸੇ ਮੇਘਲਾ ਮੇਰਾ ਭਿੱਜ ਗਿਆ ਸਾਲੂ ਲਾਲ। ਸਾਵਣ ਬਰਸੇ ਮੇਘਲਾ ਮੇਰਾ ਭਿੱਜ ਗਿਆ ਸਾਲੂ ਲਾਲ। ਵੀਰ ਮੇਰੇ ਨੂੰ ਆਖਣਾ ਕੋਈ ਪੁੱਛੋ ਭੈਣਾਂ ਦਾ ਹਾਲ। ਵੀਰ ਮੇਰੇ ਨੂੰ ਆਖਣਾ ਕੋਈ ਪੁੱਛੋ ਭੈਣਾਂ ਦਾ ਹਾਲ। ਸਾਵਣ ਬਰਸੇ ਮੇਘਲਾ ਕੋਈ ਅੰਬਰੋਂ ਵਗੇ ਨੀਰ। ਸਾਵਣ ਵਰਸੇ ਮੇਘਲਾ ਕੋਈ ਅੰਬਰੋਂ ਵਗੇ ਨੀਰ। ਹੋਣ ਨਸੀਬਾਂ ਵਾਲੀਆਂ ਜਿਨ੍ਹਾਂ ਘਰ ਆਉਂਦੇ ਨੇ ਵੀਰ। ਹੋਣ ਨਸੀਬਾਂ ਵਾਲੀਆਂ ਜਿਨ੍ਹਾਂ ਘਰ ਆਉਂਦੇ ਨੇ ਵੀਰ। ਸਾਵਣ ਬਰਸੇ ਮੇਘਲਾ ਕੋਈ ਵਗੇ ਪੁਰੇ ਦੀ ਪੌਣ। ਸਾਵਣ ਬਰਸੇ ਮੇਘਲਾ ਕੋਈ ਵਗੇ ਪੁਰੇ ਦੀ ਪੌਣ। ਵੀਰ ਤਾਂ ਆਉਣਾ ਲੋਚਦਾ ਮੇਰੀ ਭਾਬੀ ਨਾ ਦਿੰਦੀ ਆਉਣ। ਵੀਰ ਤਾਂ ਆਉਣਾ ਲੋਚਦਾ ਮੇਰੀ ਭਾਬੀ ਨਾ ਦਿੰਦੀ ਆਉਣ। ਸਾਵਣ ਬਰਸੇ ਮੇਘਲਾ ਕੋਈ ਘਣੀ ਰੁੱਖਾਂ ਦੀ ਛਾਂ। ਸਾਵਣ ਬਰਸੇ ਮੇਘਲਾ ਕੋਈ ਘਣੀ ਰੁੱਖਾਂ ਦੀ ਛਾਂ। ਤੇਰੇ ਬਿਨਾਂ ਮੇਰੇ ਬਾਬਲਾ ਕੋਈ ਮਿਲਣੇ ਆਉਂਦਾ ਨਾ। ਤੇਰੇ ਬਿਨਾਂ ਮੇਰੇ ਬਾਬਲਾ ਕੋਈ ਮਿਲਣੇ ਆਉਂਦਾ ਨਾ।
ਸਾਵਣ ਬਰਸੇ ਮੇਘਲਾ, ਸਾਵਣ ਬਰਸੇ ਮੇਘਲਾ, ਕੋਈ ਬੋਲਣ ਤੋਤੇ ਮੋਰ। ਆਪਣੀਆਂ ਮਾਵਾਂ ਬਾਝੋਂ ਜੀ ਕੋਈ ਪੁੱਛਦਾ ਨਹੀਂ ਓ ਹੋਰ। ਆਪਣੀਆਂ ਮਾਵਾਂ ਬਾਝੋਂ ਜੀ ਕੋਈ ਪੁੱਛਦਾ ਨਹੀਂ ਓ ਹੋਰ। ਸਾਵਣ ਬਰਸੇ ਮੇਘਲਾ, ਕੋਈ ਝੜ ਝੜ ਪੈਣ ਅਨਾਰ। ਸਾਵਣ ਬਰਸੇ ਮੇਘਲਾ, ਕੋਈ ਝੜ ਝੜ ਪੈਣ ਅਨਾਰ। ਵੀਰ ਦੇ ਬੂਹੇ ਮੈਂ ਖੜੀ, ਮੇਰੀ ਭਾਬੋ ਨਾ ਖੋਲੇ ਬਾਰ। ਵੀਰ ਦੇ ਬੂਹੇ ਮੈਂ ਖੜੀ, ਮੇਰੀ ਭਾਬੋ ਨਾ ਖੋਲੇ ਬਾਰ। ਮੇਰੀ ਭਾਬੋ ਨਾ ਖੋਲੇ ਬਾਰ।